ਸਾਹਿਬ ਵੀ ਖੇਡਾਂ ਦੇ ਖੇਤਰ ਵਿੱਚ ਬਹੁਤ ਵੱਡਾ ਯੋਗਦਾਨ ਹੈ। ਆਹ ਵੇਖੋ ਸੋਢੀ ਦੀ ਪਈ ਹੋਈ ਕਬੱਡੀ। ਉਹ ਆਹ ਵੇਖੋ ਕੌਣ ਆ ਗਿਆ, ਕਹਿੰਦੇ ਹੁੰਦੇ ਆ ਆਹ ਸਾਂਵਲਾ ਰੰਗ ਹੈ ਪਰ ਸਭ ਨੂੰ ਜਾਫੀ ਵੀ ਨਹੀਂ ਮੋੜਦੇ। ਨਵਜੋਤ ਸਿੰਘ ਜੀ ਗੋਸਲ ਸਾਹਿਬ, ਆਹ ਦੇਖੋ ਜਿਵੇਂ ਗੋਸਲਾਂ ਦੇ ਕੱਪ ਤੇ ਲੱਗਦੇ ਆ ਨਾ ਜੱਫੇ, ਆਹ ਜੱਫਾ ਲੱਗਿਆ ਟੇਲੂ ਨਾਲ। ਉਧਰ ਮਾਈਕ ਤੇ ਪੀਆਰ ਸੋਢੀ ਸਾਹਿਬ।
ਯਾਰ ਲਓ ਜੀ, ਆਹ ਵੀ ਜਿਹੜੀ ਸੈਮੀਫਾਈਨਲ ਦੀ ਕੁਸ਼ਤੀ ਆ, ਬਹੁਤ ਵਧੀਆ ਕੁਸ਼ਤੀ ਆ। ਦੋਨੋਂ ਪਹਿਲਵਾਨ ਵਰਲਡ ਚੈਂਪੀਅਨਸ਼ਿਪ ਲੜ ਚੁੱਕਾ, ਇੱਕ ਇਰਾਨ ਵੱਲੋਂ ਤੇ ਇੱਕ ਇੰਡੀਆ ਵੱਲੋਂ। ਇੱਕ ਛਿਆਸੀ ਕਿਲੋ ਵਰਗ ਦਾ ਆ ਤੇ ਦੂਸਰਾ ਥੋੜਾ ਭਾਰਾ ਆ, ਨੱਬੇ ਕਿਲੋ ਦਾ ਪਹਿਲਵਾਨ।
ਹਾਂ, ਬਗਲ ਬਗਲ ਸਿੱਧਾ ਸਾਹਮਣੇ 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 ਬਸ। ਹਾਂ, ਬਹੁਤ ਵਧੀਆ।
ਲੇਕਿਨ ਕੁਸ਼ਤੀ ਜਿਹੜੀ ਹੋਣੀ ਆ ਤੁਹਾਡੇ ਸਾਹਮਣੇ ਚੱਲ ਰਹੀ ਆ, ਬੜੀ ਤਰਕ ਦੀ ਕੁਸ਼ਤੀ ਆ, ਤੇਜ਼ ਤਰਾਰ ਦੀ ਕੁਸ਼ਤੀ ਆ ਕਿ ਦੋਨਾਂ ਪਹਿਲਵਾਨਾਂ ਨੇ ਹਮਲੇ ਵੀ ਕਰਨੇ ਆ ਤੇ ਹਮਲੇ ਰੋਕਣਾ ਵੀ ਆ ਤੇ ਹਮਲੇ ਦਾ ਕਾਊਂਟਰ ਵੀ ਕਰਨਾ, ਬਗਲ ਵੀ ਕਰਨੀ ਹਮਲੇ ਦੀ।
ਹਾਂ, ਬਹੁਤ ਵਧੀਆ, ਵੈਰੀ ਗੁੱਡ, very good, very good. ਕੌਣ ਹੀ ਕਰਦਾ ਹੈਗਾ ਇਹ? ਬਗਲਾਂ ਤੇ ਆਊਗਾ ਬਸ, ਇਹਦੇ ਥੱਲੇ ਹੋਣਾ, ਲੱਤਾਂ ਪਾਣੀ ਦਿੰਦਾ ਤੂੰ। ਹਾਂ, very good, very good, very good. ਡੋਜਾਂ ਦੇ ਕੇ ਬਸ, ਡੋਜਾਂ ਡੋਜਾਂ ਨਾਲ।
ਸੋ ਚਿੱਟੇ ਜਾਂਘੇ ਦੇ ਵਿੱਚ ਹੈ ਮਿਰਜ਼ਾ ਪਹਿਲਵਾਨ ਇਰਾਨ ਤੋਂ ਤੇ ਨੀਲੀ ਕਾਸਟਿਊਮ ਦੇ ਵਿੱਚ ਹੈ ਸੰਦੀਪ ਮਾਨ, ਜਿਹੜਾ ਕਿ ਪੰਜਾਬ ਕੇਸਰੀ ਦਾ ਵੀ ਟਾਈਟਲ ਜਿੱਤ ਚੁੱਕਾ, ਨੈਸ਼ਨਲ ਚੈਂਪੀਅਨ ਹੈ ਇੰਡੀਆ ਦਾ ਕਈ ਵਾਰ ਬਣ ਚੁੱਕਾ, ਏਸ਼ੀਆ ਦਾ ਮੈਡਲਿਸਟ ਆ।
ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ। ਖੁੱਲੇ ਹੱਥ ਕੋਚ ਸਾਹਿਬ।
ਲੇਕਿਨ ਵਜਨ ਜਿਹੜਾ ਆ, ਵਜਨ ਇਹਦਾ ਛਿਆਸੀ ਕਿਲੋ ਇਸ ਵੇਲੇ ਮੇਰੇ ਖਿਆਲ ਦੇ ਵਿੱਚ ਮਿਰਜ਼ਾ ਦਾ ਤਕਰੀਬਨ ਨੱਬੇ ਨੱਬੇ ਦੇ ਲਾਗੇ ਛਾਗੇ ਆ। ਬਹੁਤ ਹੀ ਵਧੀਆ ਕੁਸ਼ਤੀ ਦਾ ਪ੍ਰਦਰਸ਼ਨ ਤੁਹਾਡੇ ਸਾਹਮਣੇ।
ਹਾਂ, ਵੈਰੀ ਗੁੱਡ, ਵੈਰੀ ਗੁੱਡ। ਮੁਲਤਾਨੀ ਦਾ ਰੱਖੀ ਐਕਸ਼ਨ, ਮੁਲਤਾਨੀ ਦੇ ਨਾਲ, ਨਾਲੇ ਮੁਲਤਾਨੀ ਦਾ।
ਇੱਕ ਪਾਸੇ ਸੰਦੀਪ ਨੀਲੇ ਰੰਗ ਦੀ ਕਾਸਟਿਊਮ ਦੇ ਵਿੱਚ ਤੇ ਦੂਸਰੇ ਪਾਸੇ ਮਿਰਜ਼ਾ ਚਿੱਟੇ ਜਾਂਘੇ ਦੇ ਵਿੱਚ।
ਹਾਂ, very good, very good, very good. ਹਾਂ
ਵਾਕਈ ਸਿਰੇ ਦੀ ਕੁਸ਼ਤੀ ਹੈ। ਜਿਵੇਂ ਸਿਆਣੇ ਕਹਿੰਦੇ ਹੁੰਦੇ ਨਾ ਵੀ ਪਹਿਲਵਾਨ ਜਿਹੜੇ ਐ ਇਹਨਾਂ ਨੂੰ ਸੌ ਸੌ ਸੁੱਖਾਂ ਹੋਣ, ਇਹ ਵੱਡੇ ਵੱਡੇ ਪਹਿਲਵਾਨ ਜਿਹੜੇ ਐ ਇਹ ਬਹੁਤ ਸਮਾਂ ਲੱਗਦਾ ਹੈ ਔਰ ਕੁਸ਼ਤੀ ਦੇਵਤਾ ਦੀ ਕਹਿੰਦੇ ਹੁੰਦੇ ਮਿਹਰ ਹੁੰਦੀ ਹੈ, ਫਿਰ ਇਹੋ ਜਿਹੇ ਪਹਿਲਵਾਨ ਜਿਹੜੇ ਆਪਣੇ ਨਗਰ ਦਾ, ਆਪਣੇ ਦੇਸ਼ ਦਾ ਦੁਨੀਆ ਵਿੱਚ ਨਾਂ ਚਮਕਾਉਂਦੇ ਐ ਔਰ ਆਪਣੇ ਉਸਤਾਦਾਂ ਦਾ ਨਾਂ ਰੋਸ਼ਨ ਕਰਦੇ ਐ।
ਹਾਂ ਹਾਂ, ਮੁਲਤਾਨੀ ਬਣਾਈ, ਮੁਲਤਾਨੀ ਦਾ Very good, very good. ਡਾਇਰੈਕਸ਼ਨਾਂ, ਡਾਇਰੈਕਸ਼ਨਾਂ
ਅਟੈਕ ਕੀਤਾ ਸੀ ਮਿਰਜ਼ੇ ਨੇ ਲੈਗ ਤੇ, ਲੇਕਿਨ ਬੜਾ ਵਧੀਆ ਬਚਾਅ ਕੀਤਾ ਸੰਦੀਪ ਮਾਨ ਨੇ।
ਡਾਇਰੈਕਸ਼ਨਾਂ, ਡਾਇਰੈਕਸ਼ਨਾਂ, ਡਾਇਰੈਕਸ਼ਨਾਂ ਸੀ, ਡਾਇਰੈਕਸ਼ਨ, ਡਾਇਰੈਕਸ਼ਨਾਂ, ਡਾਇਰੈਕਸ਼ਨਾਂ, ਡਾਇਰੈਕਸ਼ਨਾਂ
ਕਿਉਂ ਕੁਸ਼ਤੀ ਦੇ ਵਿੱਚ ਹਮਲੇ ਵੀ ਹੋਣੇ ਆ, ਹਮਲੇ ਦਾ ਕਾਊਂਟਰ ਵੀ ਹੋਣਾ ਤੇ ਹਮਲੇ ਰੋਕਣਾ ਵੀ ਆ।
ਡਾਇਰੈਕਸ਼ਨ, ਡਾਇਰੈਕਸ਼ਨਾਂ ਤੇ, ਡਾਇਰੈਕਸ਼ਨਾਂ ਤੇ, ਡਾਇਰੈਕਸ਼ਨਾਂ ਤੇ। ਜਦੋਂ ਆਉਂਦਾ ਨਾ ਭੱਜ ਕੇ ਡਾਇਰੈਕਸ਼ਨ ਦੀ।
ਕਦੀ ਆਫੈਂਸਿਵ ਹੋਣਾ, ਕਦੀ ਡਿਫੈਂਸਿਵ ਹੋਣਾ ਹੈ, ਪਰ ਜਿਹੜਾ ਪਹਿਲਵਾਨ ਜਿਹੜਾ ਜ਼ਿਆਦਾ ਆਫੈਂਸਿਵ ਰਹੂਗਾ ਉਹਦੇ ਡ- ਜਿਹੜੇ ਪੁਆਇੰਟ ਪੈਸਿਵਿਟੀ ਜਾਂ ਹੋਰ ਕਾਸ਼ਨ ਦੇ ਪੁਆਇੰਟ ਜਿਹੜੇ ਹੈ ਉਹਨਾਂ ਦੀ ਘੱਟ ਹੁੰਦੀ ਹੈ।
ਹਾਂ, ਬਹੁਤ ਵਧੀਆ, ਵੈਰੀ ਹਾਂ, very good, very good, very good. ਹਾਂ, ਚੱਲ ਚੱਲ ਚੱਲ। ਹਾਂ,
ਔਰ ਦੋਨੇ ਪਹਿਲਵਾਨ ਸੰਦੀਪ ਮਾਨ ਦਾ ਵੀ ਸੋਢੀ ਸਾਹਿਬ ਨੇ ਦੱਸਿਆ ਵੀ ਇੱਕ ਹਿੰਦੁਸਤਾਨ ਦਾ ਬਹੁਤ ਹੀ ਤਕੜਾ ਮੱਲ ਹੈ। ਉਧਰ ਮਿਰਜ਼ਾ ਵੀ ਜਿਹੜਾ ਹੈ ਕਹਿੰਦੇ ਹੁੰਦੇ ਆ ਵੀ ਮਿਹਰਦੀਨ ਪਹਿਲਵਾਨ ਜਿੱਡਾ ਕੱਦ ਹੈ ਇਸ ਨੌਜਵਾਨ ਦਾ, ਔਰ ਦੋ ਹੀ ਪਹਿਲਵਾਨ ਜਿਹੜੇ ਹੈ ਕੁਸ਼ਤੀ ਜੱਗ ਦੇ ਧਰੂ ਤਾਰੇ ਨੇ। ਸੋਢੀ ਸਾਹਿਬ, ਇਸ ਵੇਲੇ ਸਕੋਰ ਕਿੰਨਾ ਕੁ ਹੋਊਗਾ ਤੁਹਾਡੇ ਹਿਸਾਬ ਦੇ ਨਾਲ? ਜਾ ਕੇ ਮਿੰਟਾਂ ਦਾ ਹਿਸਾਬ ਕਿਤਾਬ ਹੈ ਜ਼ਰੂਰ ਸੰਗਤ ਦੇ ਨਾਲ ਸਾਂਝੇ ਕਰਿਓ।
ਸਕੋਰ ਅਜੇ ਕੋਈ ਨਹੀਂ ਹੋਇਆ, ਅਜੇ ਕੋਈ ਸਕੋਰ ਨਹੀਂ ਹੋਇਆ, ਕੁਸ਼ਤੀ ਅਜੇ ਬਰਾਬਰ ਚੱਲ ਰਹੀ ਆ, ਲੇਕਿਨ ਟਾਈਮ ਜਿਹੜਾ ਇਹਨਾਂ ਦਾ ਲਗਾਤਾਰ ਅੱਠ ਮਿੰਟ ਦਾ ਟਾਈਮ ਆ।
ਹਾਂ, ਵੈਰੀ ਗੁੱਡ। ਡਾਇਰੈਕਸ਼ਨਾਂ ਧਿਆਨ ਰੱਖੀ, ਡਾਇਰੈਕਸ਼ਨਾਂ ਤੇ।
ਤੇ ਹਮਲੇ ਕੀਤੇ ਆ ਦੋਨਾਂ ਪਹਿਲਵਾਨਾਂ ਨੇ, ਲੇਕਿਨ ਆਹ ਬਹੁਤ ਹਮਲਾ ਵਧੀਆ, ਇੱਕ ਪੁਆਇੰਟ ਮਿਲ ਗਿਆ ਮਿਰਜ਼ੇ ਨੂੰ, ਕਿਉਂਕਿ ਜਿਹੜਾ ਪਹਿਲਵਾਨ ਬਾਹਰ ਚਲੇ ਜਾਵੇ ਉਹਦੇ ਅਗੇਂਸਟ ਪੁਆਇੰਟ ਮਿਲ ਜਾਂਦਾ।
ਕੋਈ ਨਾ, ਕੋਈ ਨਾ, ਕੋਈ ਨਾ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਸੋ ਮਿਰਜ਼ਾ ਪਹਿਲਾ ਪੁਆਇੰਟ ਲੈਣ ਦੇ ਹੱਕ ਦੇ ਵਿੱਚ ਲੈਣ ਦੇ ਵਿੱਚ ਕਾਮਯਾਬ ਹੋਇਆ।
ਇਹਨੇ ਭੱਜ ਕੇ ਆਉਣਾ, ਡਾਇਰੈਕਸ਼ਨ ਤੇ ਆਏਗਾ, ਡਾਇਰੈਕਸ਼ਨ।
ਬਹੁਤ ਹੀ ਵਧੀਆ ਕੁਸ਼ਤੀ, ਕਿਉਂਕਿ ਡਰਨ ਨਾਲ ਵਾਲੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਮੈਨੂੰ ਯਾਦ ਆ ਬਹੱਤਰ ਦੀ ਓਲੰਪਿਕ ਜਿਹੜੀ ਮਿਊਨਿਚ ਹੋਈ ਸੀ, ਫਾਈਨਲ ਕੁਸ਼ਤੀ ਇੱਕ ਸੌ ਪੰਜ ਕਿਲੋ ਤੇ ਇੱਕ ਸੌ ਨੜਿਨਵੇਂ ਕਿਲੋ ਦਾ ਪਹਿਲਵਾਨ ਸੀ ਜਿਹੜਾ ਹੋਈ ਸੀ
ਹਾਂ, ਬਣ ਗਿਆ ਅਟੈਕ, ਬਣ ਗਿਆ। ਹਾਂ ਹਾਂ ਹਾਂ, ਹੋ ਗਿਆ, ਹੋ ਗਿਆ। ਤੇਰੀ ਭੈਣ
ਬਹੁਤ ਵਧੀਆ ਬਚਾਅ, ਬਹੁਤ ਹੀ ਵਧੀਆ ਵਧੀਆ ਹੱਲਾ ਮਾਰਿਆ ਸੀ। ਗਰਾਊਂਡ ਪੋਜੀਸ਼ਨ ਦੇ ਵਿੱਚ ਨੋ, ਗਰਾਊਂਡ ਵਿੱਚ ਜਾ ਗਰਾਊਂਡ।
ਬਹੁਤ ਵਧੀਆ, ਬਹੁਤ ਵਧੀਆ। ਮੇਰੀ ਗੱਲ ਸੁਣ, ਉਹ ਪੱਕਾ ਪੱਕਾ।
ਇੱਕ ਸੌ ਨੜਿੰਨਵੇਂ ਕਿਲੋ ਦਾ ਪਹਿਲਵਾਨ ਇੱਕ ਸੌ ਪੰਜ ਕਿਲੋ ਵਾਲਾ ਲੜਿਆ ਸੀ ਤੇ ਅਮਰੀਕਾ ਦਾ ਪਹਿਲਵਾਨ ਤੇ ਇੱਕ ਸੌ ਪੰਜ ਕਿਲੋ ਵਾਲਾ ਪਹਿਲਵਾਨ ਜਿੱਤਣ ਦੇ ਵਿੱਚ ਕਾਮਯਾਬ ਹੋਇਆ ਸੀ ਉੱਨੀ ਸੌ ਬਹੱਤਰ ਦੀ ਓਲੰਪਿਕ ਦੇ ਵਿੱਚ।
ਫੇਰ ਖਾਊਗਾ ਇਹ, ਇਹੀ ਲੱਤ ਨੂੰ, ਇਹੀ ਲੱਤ ਨੂੰ ਕੌਣ ਖਾਊਗਾ? ਇਹੀ ਲੱਤ ਨੂੰ ਫੇਰ ਖਾਊਗਾ ਅਟੈਕ ਇਹ। ਇਹੀ ਲੱਤ ਨੂੰ ਫੇਰ ਖਾਊਗਾ ਅਟੈਕ ਇਹ, ਫੇਰ ਬਣਾਈ।
ਔਰ ਉਧਰ ਸਾਡੇ ਜਿੰਦਾ ਸ਼ੇਰਗਿੱਲ ਜੀ ਦੇ ਬਾਪੂ ਜੀ, ਆਪਣੇ ਸਮੇਂ ਦੇ ਪ੍ਰਸਿੱਧ ਕਬੱਡੀ ਖਿਡਾਰੀ ਤੀਰਥ ਸਿੰਘ ਜੀ ਝਿੰਗੜ, ਉਹ
ਡਾਇਰੈਕਸ਼ਨਾਂ ਦੇ ਕੇ, ਡਾਇਰੈਕਸ਼ਨਾਂ ਡਾਇਰੈਕਟ ਸਾਹਮਣੇ ਰਹਿ, ਸਾਹਮਣੇ।
ਲੜੇਗਾ ਪਾਉਣ ਦੀ ਕੋਸ਼ਿਸ਼।
ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਆਏ ਹੈ।
ਜਿਹੜਾ ਪੈਰ ਦੀ ਪੈਰ ਦੀ ਜਿਹੜੀ ਪੁਲਿੰਗ ਹੈ, ਉਹ ਅੱਡੀ ਦੇ ਲਾਗੇ ਜਾਈ, ਅੱਡੀ ਦੇ ਉੱਤੇ ਨਹੀਂ, ਅੱਡੀ ਦੇ ਉੱਤੇ ਨਹੀਂ ਮਿਰਜ਼ਾ। Not above than heel, it should be near about the heel.
Tirath Singh ji Shergill, ਉਹ ਵਿਸ਼ੇਸ਼ ਤੌਰ ਤੇ ਅੱਜ ਦੇ ਮੇਲੇ ਤੇ ਪੁੱਜੇ, ਆਪਣੇ ਸਮੇਂ ਦੇ ਪ੍ਰਸਿੱਧ ਕਬੱਡੀ ਖਿਡਾਰੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ।
ਬਹੁਤ ਹੀ ਵਧੀਆ ਕੁਸ਼ਤੀ ਕਲਾ ਦਾ ਪ੍ਰਦਰਸ਼ਨ ਤੁਹਾਡੇ ਸਾਹਮਣੇ। ਦੋਨੋਂ ਪਹਿਲਵਾਨ ਡਟੇ ਹੋਏ ਇੱਕ ਦੂਸਰੇ ਸਾਹਮਣੇ। ਮਿਰਜ਼ਾ ਇੱਕ ਪੁਆਇੰਟ ਦੀ ਲੀਡ ਤੇ ਆ ਤੇ ਸੰਦੀਪ ਪੁਆਇੰਟ ਲੈਣ ਦੀ ਕੋਸ਼ਿਸ਼ ਦੇ ਵਿੱਚ ਵੀ ਤਾਂ ਕਿ ਬਰਾਬਰ ਕਰ ਸਕੇ ਆਪਣੇ ਆਪ ਨੂੰ,
ਪੈਸਿਵ ਕਰਾ ਸੰਦੀਪ ਇਹਨੂੰ, ਪੈਸਿਵ ਕਰਾ ਹੁਣ, ਪੈਸਿਵ ਕਰਾ ਇਹਨੂੰ, ਪੈਸਿਵ ਕਰਾ ਇਹਨੂੰ ਹੁਣ।
ਕਿਉਂਕਿ ਕੋਚਾਂ ਦਾ ਵੀ ਜ਼ੋਰ ਲੱਗਾ ਦੋਹਾਂ ਪਾਸਿਆਂ ਤੇ।
ਇਹਨੂੰ ਪੈਸਿਵ ਕਰਾ ਸੰਦੀਪ ਨੂੰ, ਪੈਸਿਵ।
ਇੱਕ ਪਾਸੇ ਇਰਾਨ ਦਾ ਕੋਚ ਬੈਠਾ ਤੇ ਦੂਸਰੇ ਪਾਸੇ ਸੰਦੀਪ ਦੇ ਕੋਚ ਬੈਠੇ ਆ ਤੇ ਸੰਦੀਪ ਨੂੰ ਗਾਈਡ ਕਰ ਰਹੇ ਆ।
ਇਹਨੂੰ ਪੈਸਿਵ ਕਰਾ ਇਹਨੂੰ, ਪੈਸਿਵ ਹੁਣ। ਪੈਸਿਵ ਕਰਾ ਸੰਦੀਪ ਇਹਨੂੰ, ਪੈ- ਹਾਂ, ਵੈਰੀ ਗੁੱਡ।
ਵਾਕਈ ਪਹਿਲਵਾਨਾਂ ਨਾਲੋਂ
ਸਾਢੇ ਚਾਰ ਮਿੰਟ ਦਾ ਸਮਾਂ ਸਮਾਪਤ, ਸਾਢੇ ਚਾਰ ਮਿੰਟ ਦਾ ਸਮਾਂ ਸਮਾਪਤ ਤੇ ਸੁਭਾਸ਼ ਮਲਿਕ,
ਪੈਸਿਵ ਕਰਾ ਇਹਨੂੰ, ਪੈਸਿਵ ਕਰਾ ਇਹਨੂੰ, ਪੈਸਿਵ ਕਰਾ ਇਹਨੂੰ, ਪੈਸਿਵ ਜੋ ਟੈਗ ਬਾ। ਹਾਂ, very good, very good. Red passive coach ਸਾਹਿਬ, ਰੈੱਡ ਪੈਸਿਵ ਕੋਚ ਸਾਹਿਬ।
Subhash Malik ਦੀ ਮਿਲੀ ਆਵੇ ਸੁਭਾਸ਼ ਮਲਿਕ।
ਸੁਭਾਸ਼ ਮਲਿਕ ਪਹਿਲਵਾਨ ਜਿੱਥੇ ਵੀ ਹੋਣ, ਉਹ ਪੀ ਸੋਧੀ ਨਾਲ ਸੰਪਰਕ ਕਰਨ। ਅਜੇ ਵੀ ਸੋਧੀ ਸਾਹਿਬ, ਮੈਨੂੰ ਲੱਗਦਾ ਵੀ ਬਰਾਬਰ ਤੇ ਕੁਸ਼ਤੀ ਚੱਲ ਰਹੀ ਹੈ ਜੀ ਕਿ ਇਹਨੇ ਮੇਰੇ ਖਿਆਲ ਇੱਕ ਨੇ ਇੱਕ ਪੁਆਇੰਟ ਹਾਸਲ ਕੀਤਾ ਹੈ ਮਿਰਜ਼ਾ ਨੇ।
ਪੈਸਿਵ ਕਰਾ ਇਹਨੂੰ, ਪੈਸਿਵ।
ਮਿਰਜ਼ਾ ਕੋਲ ਲੈ ਚੁੱਕਾ।
ਇੱਕ ਪੁਆਇੰਟ ਮਿਰਜ਼ਾ ਲੈ ਚੁੱਕਾ। ਕੁਸ਼ਤੀ ਦੇ ਵਿੱਚ ਇੱਕ ਪੁਆਇੰਟ ਦਾ ਕੋਈ ਫਰਕ, ਬਾਹਲਾ ਫਰਕ ਨਹੀਂ ਹੁੰਦਾ, ਬਿਲਕੁਲ ਕਹਿੰਦੇ ਹੁੰਦੇ ਸਿਰੇ ਦੀ ਟੱਕਰ ਹੈ।
ਸਾਢੇ ਸਾਢੇ ਚਾਰ ਮਿੰਟ ਦਾ ਟਾਈਮ ਹੋ ਚੁੱਕਾ, ਪੰਜ ਮਿੰਟ ਹੋ ਗਏ, ਤਿੰਨ ਮਿੰਟ ਬਾਕੀ ਆ, ਤਿੰਨ ਮਿੰਟ ਦਾ ਸਮਾਂ ਬਾਕੀ ਆ।
ਹਾਂ, very good. Red passive coach ਸਾਹਿਬ।
ਅੱਠ ਮਿੰਟ ਦਾ ਟੋਟਲ ਸਮਾਂ ਹੈ, ਪੰਜ ਮਿੰਟ ਦਾ ਸਮਾਂ ਸਮਾਪਤ ਹੋ ਗਿਆ, ਛੇਵੇਂ ਮਿੰਟ ਦੇ ਵਿੱਚ ਕੁਸ਼ਤੀ ਚੱਲ ਰਹੀ ਹੈ। ਦੋਵੇਂ ਪਹਿਲਵਾਨ ਜਿਹੜੇ ਹੈ ਉਹ ਸੰਭਲ ਸੰਭਲ ਕੇ। ਆਹ ਦੇਖੋ ਸਾਹਮਣੇ, ਮੈਨੂੰ ਲੱਗਦਾ ਹੁਣ,
ਬਹੁਤ ਹੀ ਵਧੀਆ ਅਟੈਕ, ਬੱਲੇ!
ਵਾਹ ਜੀ ਵਾਹ, ਇੱਥੇ ਪੁਆਇੰਟ ਮਿਲਣਗੇ। ਲਓ ਜੀ, ਪੁਆਇੰਟ ਮਿਲੇ।
ਦੋ
ਮੇਰਾ ਖਿਆਲ ਸੋਧੀ ਸਾਹਿਬ ਦੋ ਪੁਆਇੰਟ ਮਿਲੇ ਆ ਜੀ, ਮਿਰਜ਼ਾ ਨੂੰ ਪੁਆਇੰਟ ਮਿਲੇ ਹੈ।
ਹਿੱਪ ਤੇ ਡਿੱਗਿਆ ਸੀ, ਦੋ ਪੁਆਇੰਟ ਆ। ਹਾਂ, ਹਿੱਪ ਤੇ ਡਿੱਗਿਆ ਸੀ, ਜੇ ਹਿੱਪ ਤੇ ਲੱਗ ਜਾਂਦੀ ਫਿਰ ਚਾਰ ਬਣਨੇ ਸੀ। It he fell on the hip.
ਮੇਰੀ ਗੱਲ ਸੁਣ ਸੰਦੀਪ,
ਨੇ ਵੱਡਾ ਮੱਲ ਨੰਨੀ ਕੱਟਾ ਵਾਲਾ ਤੇ ਇਧਰਲੇ ਪਾਸੇ ਦੋਨੇ ਪਹਿਲਵਾਨ ਆਹਮਣੇ ਸਾਹਮਣੇ ਫਿਰ ਰਹੇ।
Two and half minute,
ਡੋਜਾਂ ਦੇ, ਡੋਜਾਂ ਦੇ,
ਢਾਈ ਮਿੰਟ ਬਾਕੀ ਆ, ਢਾਈ ਮਿੰਟ।
ਡੋਜਾਂ ਦੇ,
ਬਿਲਕੁਲ ਤਿੰਨ ਪੁਆਇੰਟ ਦੀ ਲੀਡ ਹੈ ਮਿਰਜ਼ੇ ਦੀ।
ਡੋਜਾਂ ਦੇ,
ਮਿਰਜ਼ਾ ਲੀਡਿੰਗ with three points, three zero.
ਡੋਜਾਂ ਦੇ, ਡੋਜਾਂ।
No interlacing, no interlacing, no
Finger coach ਸਾਹਿਬ, finger, ਫਿੰ- ਡੋਜਾ ਡੋਜਾ, ਹਾਂ ਦੇ ਡੋਜਾ, ਹਾਂ, ਵੈਰੀ ਗੁੱਡ, ਵੈਰੀ ਗੁੱਡ।
ਵਾਹ, ਬਹੁਤ ਅੱਛੇ।
ਟੈਗ ਹੁਣ।
ਆਹ ਨਜ਼ਾਰੇ ਵੇਖੋ ਖੇ, ਆਹ ਕੁਸ਼ਤੀ ਦੇ ਨਜ਼ਾਰੇ। ਇਸ ਵੇਲੇ ਠੱਠ ਵੱਜਾ ਪਿਆ, ਰੰਗ ਵੱਜਾ ਪਿਆ।
ਜਾਨ ਦਾ ਫਰਕ ਲੱਗਦਾ, ਜਾਨ ਦਾ ਫਰਕ ਬਹੁਤ ਹੀ ਸੋਹਣੇ ਤਰੀਕੇ ਨਾਲ।
ਡੋਜਾ ਦੇ। ਫੇਰ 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 ਡੋਜਾ ਦੇ, ਡੋਜਾ ਡੋਜਾ ਨਾ ਜਾਊ ਇਹ, ਡੋਜਾ ਹੀ ਦੇ ਡੋਜਾ।
ਲੈਗ ਅਟੈਕ ਤੋਂ ਬਚਿਆ ਮਿਰਜ਼ਾ।
ਸੰਦੀਪ ਵੀ ਬਹੁਤ ਹੀ ਟੈਕਨੀਕਲ ਟੈਕਨੀਕਲ ਰੈਸਲਰ ਹੈ।
ਨੋ ਇੰਟਰਲੇਸਿੰਗ, ਨੋ ਇੰਟਰਲੇਸਿੰਗ, ਨੋ ਇੰਟਰਲੇਸਿੰਗ।
ਫਿੰਗਰ ਕੋਸਾ। ਵਾਰਨਿੰਗ ਲਓ ਜੀ, ਵਾਰਨਿੰਗ।
ਇਹ ਵਾਰਨਿੰਗ ਹੈ ਮਿਰਜੇ ਨੂੰ ਕਿ ਇਸ ਤਰ੍ਹਾਂ ਆਪਾਂ ਫਾਉਲ ਨਹੀਂ ਕੁਸ਼ਤੀ ਲੜਨੀ।
ਇੰਟਰਲੇਸਿੰਗ, ਇੰਟਰਲੇਸਿੰਗ ਅਸਲ ਦੇ ਵਿੱਚ ਦੋਹਾਂ ਪਾਸੇ ਤੋਂ ਹੁੰਦਾ ਹੈ, ਇੱਕ ਬਾਹਰ ਨਹੀਂ ਸਕਦਾ।
ਫੇਰ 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 ਜਾਊ, ਉਧਰ ਹੀ ਜਾਊਗਾ। ਮੋਚ ਮਾਰੀ ਹੁਣ ਉੱਥੋਂ। ਚੱਲ ਚੱਲ, ਡੋਜਾ ਦੇ ਮੁਲਤਾਨੀ, ਹਾਂ, very good, very good, very good. ਫੇਰ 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 ਇੱਥੇ ਇੱਥੇ ਫੇਰ
ਮੁਲਤਾਨੀ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਲੱਗੀ ਗਈ ਮੁਲਤਾਨੀ।
ਵਾਹ ਜੀ ਵਾਹ।
ਫੇਰ ਮੁਲਤਾਨੀ, ਹਾਂ, ਵੈਰੀ ਗੁੱਡ, ਵੈਰੀ ਗੁੱਡ।
ਉਸਤਾਦ ਜੀ, ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਵਰਲਡ ਕੱਪ ਹੋਏ, ਜਦੋਂ ਬਹਾਦਰ ਸ਼ੇਰਗਿੱਲ ਜੀ ਇੰਗਲੈਂਡ ਦੀ ਟੀਮ ਲੈ ਕੇ ਆਏ ਸੀ, ਉਸੇ ਤਰ੍ਹਾਂ ਈਰਾਨ ਦੀ ਟੀਮ ਵੀ ਆਈ ਸੀ ਤੇ ਈਰਾਨ ਦੀ ਟੀਮ ਦੇ ਵਿੱਚ ਮਿਰਜ਼ਾ ਵੀ ਉਦੋਂ ਕਬੱਡੀਆਂ ਪਾ ਕੇ ਗਿਆ ਔਰ ਵਰਲਡ ਕੱਪ ਦੇ ਵਿੱਚ ਮਿਰਜ਼ਾ ਵੀ ਖੇਡਿਆ ਈਰਾਨ ਦਾ।
ਚੱਲ ਹੁਣ, ਚੱਲ ਹੁਣ, ਚੱਲ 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 ਹੁਣ। ਸੰਦੀਪ ਵੈਰੀ ਗੁੱਡ।
ਲਓ ਜੀ, ਡੇਢ ਮਿੰਟ ਦਾ ਸਮਾਂ ਬਾਕੀ, ਇੱਕ ਮਿੰਟ ਤੀਹ ਸੈਕਿੰਡ।
ਲਓ, ਡੇਢ ਮਿੰਟ ਤੋਂ ਵੀ ਹੁਣ ਕੁਝ ਸੈਕਿੰਡ ਬੀਤ ਗਏ ਐ।
ਥੱਕ ਗਿਆ, ਥੱਕ ਗਿਆ, ਕਰ ਲੈ।
ਦੋਨੋਂ ਹੀ ਪਹਿਲਵਾਨਾਂ ਦੇ ਜਿਵੇਂ ਕਹਿੰਦੇ ਹੁੰਦੇ ਅੱਡੀ ਚੋਟੀ ਦਾ ਜ਼ੋਰ ਲੱਗਾ ਹੈ।
ਫਿੰਗਰ ਕੋਸਾ, ਫਿੰਗਰ ਕੋਸਾ।
ਵੇਖਦਾ ਕਿਹੜਾ ਮਾਈ ਦਾ ਲਾਲ ਹੁਣ ਜਿਹੜਾ ਇਹ ਬਾਜੀ ਜਿੱਤਦਾ, ਕੌਣ ਕੁਸ਼ਤੀ ਜਿੱਤਦਾ ਹੈ। ਖਟਕੜ ਕਲਾਂ ਦੇ ਇਸ ਉਸ ਮਹਾਨ ਸ਼ਹੀਦ ਸਰਫਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇਂ ਹੈ, ਵੇਖਣਾ ਹੈ ਜ਼ੋਰ ਕਿਤਨਾ
ਚੱਲ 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 ਚੱਲ, ਡੋਜਾ ਡੋਜਾ।
ਬਾਅਦ
ਬਾਜੂ ਕਾਤਲ ਮੇਂ ਹੈ। ਔਰ ਇਹਨਾਂ ਦੇ ਵੀ ਬਾਜੂਆਂ ਦੇ ਵਿੱਚ, ਹਿੱਕਾਂ ਵਿੱਚ ਜਾਨ ਹੈ।
ਚੱਲ ਚੱਲ ਚੱਲ,
ਅਭਿਆਸ ਕੀਤੇ ਨੇ, ਖੁਰਾਕਾਂ ਖਾਧੀਆਂ ਨੇ, ਚੰਗੇ ਕੋਚਾਂ ਦੀ ਮਾਰ ਜਿਹੜੀ ਹੈ, ਕਿਉਂਕਿ ਬਿਨਾਂ ਮੁਰਸ਼ਿਦ ਦਾ ਰਾਹ ਨਾ ਹੱਥ ਆਵੇ, ਦੁੱਧਾ ਬਾਝ ਨਾ
ਦੋ ਪੁਆਇੰਟ, ਇੱਕ ਤਾਂ ਤੇਰਾ ਹੋਣੀ ਹੋਣਾ।
ਪੰਜ ਸੈਕਿੰਡ ਬਾਕੀ ਬਈ, ਚਾਲੀ ਸੈਕਿੰਡ ਬਾਕੀ।
ਰਿੱਝਦੀ ਖੀਰ ਨਹੀਂ ਹੈ।
ਵੈਰੀ ਗੁੱਡ, ਵੈਰੀ ਗੁੱਡ।
ਵੱਡੀ ਕੁਸ਼ਤੀ।
ਇਹ ਚਾਲੀ ਸੈਕਿੰਡ ਦਾ ਸਮਾਂ ਹੁੰਦਾ ਬਹੁਤ ਹੈ ਵੈਸੇ।
ਚੱਲ ਚੱਲ, ਇੱਕ ਇੱਕ ਪੁਆਇੰਟ ਦਾ ਹੋਣੀ ਹੋਣਾ ਤੇਰਾ।
ਸੈਕਿੰਡ ਤੇ ਬਹੁਤ ਨੇ, ਪਰ ਜੇ ਕੋਈ ਦਾਅ ਤੇ ਆਖਰੀ ਸੈਕਿੰਡ ਦੇ ਵਿੱਚ ਵੀ ਲੱਗਿਆ।
ਚੱਲ
ਦੇਖੋ ਸਾਹਮਣੇ ਕਈ ਪਹਿਲਵਾਨ ਆਖਰੀ ਪੰਜ ਸੱਤ ਸੈਕਿੰਡ ਰਹਿੰਦੇ ਵੀ ਆਪਣੇ ਦਾਅ ਦੇ ਵਿੱਚ ਕਾਮਯਾਬ ਹੋ ਗਏ ਹੈ, ਪਰ ਅੱਜ ਕੌਣ ਕਾਮਯਾਬ ਹੁੰਦਾ ਹੈ? ਅਜੇ ਮਿਰਜ਼ਾ ਜਿਹੜਾ ਪੁਆਇੰਟਾਂ ਦੇ ਹਿਸਾਬ ਦੇ ਨਾਲ ਇਸ ਕੁਸ਼ਤੀ ਵਿੱਚ ਲੀਡ ਕਰ ਰਿਹਾ। ਮਲਕ ਸਾਹਿਬ, ਤੁਸੀਂ ਵੀ ਮੁੜ ਕੇ ਵੇਖਿਓ ਸਾਹਮਣੇ, ਇਸ ਵੇਲੇ ਕੁਝ ਹੀ ਸੈਕਿੰਡ ਨੇ ਬਾਕੀ, ਦੋਨੋਂ ਵੱਡੇ ਮੱਲ ਨੇ। ਆਹ ਬੜੀ ਤੇਜ਼ ਤਰਾਰ ਕੁਸ਼ਤੀ ਸਾਹਮਣੇ, ਆਹ ਬਹਿ ਜਾ ਬਹਿ ਜਾ ਬਹਿ ਜਾ ਹੋਈ ਪਈ ਹੈ।
ਬਹੁਤ ਹੀ ਵਧੀਆ ਲੱਗੇ
ਵੇਖੋ ਸਾਹਮਣੇ ਕੀ ਫੈਸਲਾ ਹੁੰਦਾ ਤੇ ਸਮਾਂ ਫੈਸਲਾ ਕਰੂਗਾ, ਵਕਤ ਬਲਵਾਨ ਹੈ।
ਕਿ ਮਿਰਜ਼ੇ ਦਾ ਨਾਂ ਹੀ ਕਾਰੀਗਰਾਂ ਦਾ ਨਾਂ ਆ।
ਟੈਗ ਬਣਾ ਹੁਣ ਇੱਕ ਇੱਕ ਟੈਗ ਬਣਾਉਣਾ ਇੱਕ।
ਮਿਰਜ਼ਾ ਗਾਲਬ ਹੋਇਆ, ਮਿਰਜ਼ਾ ਸਾਹਿਬਾਂ ਹੋਏ, ਬੜੇ ਕਾਰੀਗਰ ਬੰਦੇ ਸੀ ਇਹ।
ਵਾਹ ਜੀ ਵਾਹ। ਨਹੀਂ ਰੀਸਾਂ, ਮੁਹੱਬਤ ਦੀ ਗੱਲ ਹੈ, ਇਸ਼ਕ ਦੀ ਗੱਲ ਹੈ, ਇਹ ਵੀ ਇਸ਼ਕ ਹੈ ਇਹਨਾਂ ਨੌਜਵਾਨਾਂ ਨੂੰ ਇਹਨਾਂ ਗਰਾਊਂਡਾਂ ਦੇ ਨਾਲ, ਅਖਾੜਿਆਂ ਦੇ ਨਾਲ।
ਸਮਾਪਤ। ਕੁਸ਼ਤੀ ਬਹੁਤ ਵਧੀਆ ਹੋਈ, ਜੇਤੂ ਹੋਇਆ ਮਿਰਜ਼ਾ।
ਬਹੁਤ ਹੀ ਵਧੀਆ, ਸੰਦੀਪ ਨੇ ਵੀ ਬਹੁਤ ਹੀ ਵਧੀਆ ਪ੍ਰਦਰਸ਼ਨ ਕੀਤਾ, ਪਰ ਜਿੱਤਣ ਜਿੱਤਣ ਹਰ ਕੋਈ ਖੇਡੇ, ਤੂੰ ਹਾਰਨ ਖੇਡ।